ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਵਾਹਿਗੁਰੂ ਕੇਵਲ ਇੱਕ ਹੈ, ਉਸ ਦਾ ਨਾਂ ਸੱਚਾ ਹੈ। ਉਹ ਰਚਨਹਾਰ ਸਰਬ ਵਿਆਪਕ ਹੈ। ਉਹ ਭੈ ਰਹਿਤ, ਵੈਰ ਰਹਿਤ ਹੈ। ਉਹ ਅਮਰ ਸਰੂਪ ਹੈ। ਉਹ ਜੂਨਾਂ ਵਿੱਚ ਨਹੀਂ ਆਉਂਦਾ। ਉਸ ਦਾ ਪ੍ਰਕਾਸ਼ ਆਪਣੇ ਆਪ ਤੋਂ ਹੋਇਆ ਹੈ। ਉਹ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਜਪ ਇਸ ਬਾਣੀ ਦਾ ਨਾਮ ਜਪ ਹੈ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਪ੍ਰਾਰੰਭ ਵਿੱਚ ਵੀ ਸੱਚਾ ਸੀ, ਯੁੱਗਾਂ ਦੇ ਸ਼ੁਰੂ ਵਿੱਚ ਵੀ ਸੱਚਾ ਸੀ ਅਤੇ ਸੱਚਾ ਉਹ ਹੁਣ ਵੀ ਹੈ। ਹੇ ਨਾਨਕ, ਨਿਸ਼ਚਿੰਤ ਹੀ ਉਹ ਸਦਾ ਹੀ ਸੱਚਾ ਰਹੇਗਾ।